ਅੰਮ੍ਰਿਤਸਰ ਦੇ ਪੌਸ਼ ਇਲਾਕੇ ਕਸ਼ਮੀਰ ਐਵਨਿਊ ਦੀ ਬਟਾਲਾ ਰੋਡ ਨੂੰ ਜਾਂਦੀ ਮੇਨ ਸੜਕ ਤੇ ਪਿਆ ਕੂੜਾ ਇਲਾਕਾ ਵਾਸੀਆਂ ਲਈ ਪਰੇਸ਼ਾਨੀਆਂ ਦਾ ਕਾਰਨ ਬਣਿਆ ਹੋਇਆ ਹੈ। ਇਲਾਕਾ ਵਾਸੀਆਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇੱਥੇ ਬਹੁਤ ਲੰਮੇ ਸਮੇਂ ਤੋਂ ਲਗਾਤਾਰ ਲੋਕਾਂ ਵੱਲੋਂ ਕੂੜਾ ਸੁੱਟਿਆ ਜਾ ਰਿਹਾ ਹੈ ਅਤੇ ਨਗਰ ਨਿਗਮ ਵੱਲੋਂ ਇੱਥੋਂ ਕੂੜਾ ਚੁੱਕਿਆ ਹੀ ਨਹੀਂ ਜਾਂਦਾ, ਜਿਸ ਕਾਰਨ ਇਲਾਕੇ ਵਿੱਚ ਬਦਬੂ ਫੈਲਦੀ ਹੈ ਅਤੇ ਕਈ ਬਿਮਾਰੀਆਂ ਵੀ ਫੈਲਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਉਹਨਾਂ ਕਿਹਾ ਕਿ ਇੱਥੇ ਕੁਝ ਬੰਦ ਪਏ ਪਲਾਟਾਂ ਵਿੱਚ ਵੀ ਲੋਕਾਂ ਵੱਲੋਂ ਕੂੜਾ ਸੁੱਟਿਆ ਜਾਂਦਾ ਹੈ। ਉਹਨਾਂ ਨਗਰ ਨਿਗਮ ਦੇ ਅਧਿਕਾਰੀਆਂ ਤੇ ਚੁਣੇ ਹੋਏ ਨੁਮਾਇੰਦਿਆਂ ਤੋਂ ਮੰਗ ਕੀਤੀ ਕਿ ਇੱਥੋਂ ਇਹ ਕੂੜਾ ਚੁਕਵਾ ਕੇ ਇਲਾਕੇ ਦੀ ਸਾਫ਼ ਸਫਾਈ ਕਰਵਾਈ ਜਾਵੇ।
ਇਸ ਏਰੀਆ ਦਾ ਕਸ਼ਮੀਰ ਐਵਨਿਊ ਨਾਮ ਹੈ। ਇਹਦਾ ਇੰਨਾ ਬੁਰਾ ਹਾਲ ਕਰਤਾ ਲੋਕਾਂ ਨੇ। ਲੋਕੀ ਆਂਢ ਗੁਆਂਢ ਲੋਕੀ ਵੀ ਇੱਥੇ ਦੂਰੋਂ ਦੂਰੋਂ ਲੋਕੀ ਆਉਂਦੇ ਨੇ, ਸੁੰਦਰ ਨਗਰ ਤੋਂ, ਇੱਧਰੋਂ ਹੋਰ ਇਲਾਕੇ 'ਚੋਂ ਕੂੜਾ ਸੁੱਟ ਕੇ ਚਲੇ ਜਾਂਦੇ ਨੇ। ਔਰ ਬੱਚਿਆਂ ਦੇ ਦੇਖੋ ਆ ਕੇ ਇਨਫੈਕਸ਼ਨ ਹੋ ਗਿਆ ਸਾਡੇ, ਇੰਨਾ ਬਦਬੂ ਹੈ, ਇੰਨੀ ਬੁਰਾ ਹਾਲ ਹੈ ਕਿ ਨਿਕਲਣਾ ਮੁਸ਼ਕਲ ਹੋ ਜਾਂਦਾ। ਹੁਣ ਪਾਣੀ ਆਇਆ ਸੀਗਾ, ਪਾਣੀ ਕਰਕੇ ਕੂੜਾ ਸਾਰਾ ਰੋਡ ਤੇ ਆ ਗਿਆ ਔਰ ਨਿਕਲਣਾ ਹਰ ਇੱਕ ਬੰਦੇ ਦਾ ਦੁਖੀ ਹੈ। ਚੁੱਕਣ ਵਾਸਤੇ ਆਉਣਾ ਕਿੰਨੇ ਆ? ਲੋਕੀ ਆਉਂਦੇ ਨੇ, ਉਹ ਮਤਲਬ ਕਾਰਪੋਰੇਸ਼ਨ ਨੇ ਲਿਆਂਦੇ, ਮਸ਼ੀਨਾਂ ਪਰੇ ਕਰ ਜਾਂਦੇ ਨੇ ਆਪਣੀ ਕ੍ਰੇਨ ਦੇ ਨਾਲ, ਲੇਕਿਨ ਚੁੱਕ ਕੇ ਕੋਈ ਨਹੀਂ ਲੈ ਕੇ ਜਾਂਦਾ। ਪ੍ਰਸ਼ਾਸਨ ਨੂੰ ਬਿਲਕੁਲ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਕਸ਼ਮੀਰ ਐਵਨਿਊ ਦਾ ਨਾਮ ਨਰਕ ਨਗਰੀ ਬਣਾਤਾ ਇਹਨਾਂ ਨੇ, ਇਹ ਨਰਕ ਹੋ ਗਿਆ ਇੱਕਦਮ। ਚੁੱਕਦੇ ਨਹੀਂ, ਸਾਈਡ ਤੇ ਕਰੀ ਜਾਂਦੇ। ਕੂੜੇ ਵਾਲੇ ਰਾਤੀ ਕੋਈ ਰੇਹੜੀ ਵਾਲੇ ਆਉਂਦੇ ਨੇ ਜਿਹੜੇ ਕਾਗਜ਼ ਕੋਈ ਖਲੇਰਾ ਪਾ ਕੇ ਚਲੇ ਜਾਂਦੇ ਨੇ। ਹੋਰ ਪੋਲੂਸ਼ਨ ਫਰੀ ਰਵੇ, ਬਿਮਾਰੀਆਂ ਤੋਂ ਬਚਣਗੇ ਬੱਚੇ। ਦੇਖੋ ਸਾਡੇ ਕੇ ਵੱਡੇ ਵੱਡੇ ਬੱਚੇ ਵੀ, ਬੰਦੇ ਬੱਚੇ ਸਭ ਬਿਮਾਰ ਹੋ ਰਹੇ ਨੇ ਕੂੜੇ ਦੇ ਨਾਲ, ਪੋਲੂਸ਼ਨ ਦੇ ਨਾਲ। ਇੱਕ 50 ਰੁਪਏ ਨਹੀਂ ਖਰਚਦੇ ਲੋਕੀ, ਇੱਕ 50 ਰੁਪਏ ਮਹੀਨੇ ਦੀ ਫੀਸ ਹੈਗੀ ਹੈ, 50 ਰੁਪਏ ਦੇਣ ਤੇ ਆਪਣਾ ਕੂੜਾ ਇੱਥੇ ਉਹਨਾਂ ਨੂੰ ਦੇਣ, ਤੇ ਕੂੜਾ ਇੱਥੇ ਸੁੱਟਣਾ ਨਹੀਂ ਚਾਹੀਦਾ ਕਿਸੇ ਨੂੰ ਵੀ। ਤੇ ਦੇਖੋ ਕਾਰਪੋਰੇਸ਼ਨ ਇਹਦਾ ਧਿਆਨ ਦੇਣਾ ਚਾਹੀਦਾ, ਇੱਥੇ ਕੈਮਰੇ ਲੱਗਣੇ ਚਾਹੀਦੇ, ਜਿਹੜਾ ਕੂੜਾ ਸੁੱਟਦਾ ਮੈਂ ਤਾਂ ਕਹਿੰਦਾ ਉਹਨੂੰ ਜੁਰਮਾਨਾ ਲਾਓ, ਸਿੱਧੀ ਜੀ ਗੱਲ ਹੈ। ਹਾਂ, ਪਲਾਟਾਂ ਦੇ ਅੰਦਰ ਲੋਕੀ ਦੇਖੋ ਜੀ, ਪਲਾਟ ਪਏ ਇੱਥੇ ਲੋਕਾਂ ਦੇ, ਪਲਾਟਾਂ 'ਚ ਮਾਲ ਸੁੱਟੀ ਜਾ ਰਹੇ ਨੇ, ਕੂੜਾ ਸੁੱਟੀ ਜਾ ਰਹੇ। ਅਗਰ ਅਸੀਂ ਰੋਕਦੇ ਹਾਂ ਤੇ ਉਹ ਕਹਿੰਦੇ ਤੁਹਾਡੇ ਪਿਓ ਦਾ ਪਲਾਟ ਹੈ। ਇਸ ਕਰਕੇ ਕੌਣ ਝਗੜਾ ਲਵੇ ਮੁੱਲ? ਪ੍ਰਸ਼ਾਸਨ ਨੂੰ ਖੁਦ ਧਿਆਨ ਦੇਣਾ ਚਾਹੀਦਾ।
ਸੋ ਦੋਸਤੋ, Fastway ਨਿਊਜ਼ ਚੈਨਲ ਅੰਮ੍ਰਿਤਸਰ ਵੱਲੋਂ ਪਿਛਲੇ ਲਗਭਗ 2 ਮਹੀਨਿਆਂ ਤੋਂ ਮੁਹਿੰਮ ਛੇੜੀ ਗਈ ਹੈ ਕਿ ਸ਼ਹਿਰ ਨੂੰ ਸਾਫ਼ ਸੁਥਰਾ ਸਵੱਛ ਬਣਾਇਆ ਜਾਵੇ ਲੋਕਾਂ ਦੇ ਸਹਿਯੋਗ ਨਾਲ। ਇਸ ਮੁਹਿੰਮ ਵਿੱਚ ਲੋਕਾਂ ਦਾ ਸਹਿਯੋਗ ਤਾਂ ਭਰਪੂਰ ਮਿਲ ਰਿਹਾ ਹੈ, ਪਰ ਸੰਬੰਧਿਤ ਵਿਭਾਗ ਦਾ ਜਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਸਹਿਯੋਗ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਜਗ੍ਹਾ ਜਗ੍ਹਾ ਸ਼ਹਿਰ ਵਿੱਚ ਕੂੜੇ ਲੱਗੇ ਨੇ, ਗੰਦਗੀ ਫੈਲੀ ਹੈ, ਬਦਬੂ ਫੈਲ ਰਹੀ ਹੈ ਔਰ ਬਿਮਾਰੀਆਂ ਫੈਲ ਰਹੀਆਂ ਹਨ। ਲੋਕ ਪਰੇਸ਼ਾਨ ਹੋ ਰਹੇ ਹਨ, ਲੇਕਿਨ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ। ਸੋ ਲੋਕਾਂ ਨੇ ਇੱਕ ਵਾਰ ਫੇਰ ਅਪੀਲ ਕੀਤੀ ਹੈ ਸੰਬੰਧਿਤ ਵਿਭਾਗ ਨੂੰ ਕਿ ਇਸ ਵੱਲ ਧਿਆਨ ਦੇ ਕੇ ਸਮੇਂ ਸਿਰ ਕੂੜਾ ਚੁਕਾਇਆ ਜਾਵੇ ਔਰ ਸ਼ਹਿਰ ਨੂੰ ਸਵੱਛ ਬਣਾਇਆ ਜਾਵੇ, ਸਾਫ਼ ਸੁਥਰਾ ਬਣਾਇਆ ਜਾਵੇ, ਤਾਂ ਜੋ ਸ਼ਹਿਰ ਵਾਸੀ ਇੱਕ ਸਵੱਛ ਵਾਤਾਵਰਣ ਵਿੱਚ ਰਹਿ ਸਕਣ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।